ਲੁਧਿਆਣਾ ਦੇ ਹੰਬਰਾ ਰੋਡ ਤੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਰੇਹੜੀਆਂ ਤੇ ਫੜੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੇ ਦਰਮਿਆਨ ਇੱਕ ਪਰਿਵਾਰ ਨੂੰ ਬਿਨਾਂ ਦੱਸੇ ਨਗਰ ਨਿਗਮ ਦੇ ਕਰਮਚਾਰੀ ਉਹਨਾਂ ਦੀ ਰੇਹੜੀ ਲੈ ਜਾਂਦੇ ਨੇ, ਜਿਸ ਤੋਂ ਬਾਅਦ ਕਿ ਇਸ ਪਰਿਵਾਰ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਰੇਹੜੀ ਦੇ ਵਿੱਚ ਉਹਨਾਂ ਦੇ ਪੰਜ ਹਜ਼ਾਰ ਰੁਪਏ ਸਨ, ਉਹ ਵੀ ਇਹ ਕਰਮਚਾਰੀ ਨਾਲ ਲੈ ਗਏ ਨੇ। ਤਾਂ ਪਰਿਵਾਰ ਦੇ ਵੱਲੋਂ ਜਦ ਹੰਗਾਮਾ ਕੀਤਾ ਗਿਆ ਤੇ ਗੱਲ ਇੱਥੇ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੱਸਿਆ ਜਾ ਰਿਹਾ ਹੈ ਕਿ ਇੱਥੇ ਮੂਕ ਦਰਸ਼ਕ ਬਣਿਆ ਇਹ ਸਾਰਾ ਤਮਾਸ਼ਾ ਵੇਖਦਾ ਰਿਹਾ। ਜਦ ਪੁਲਿਸ ਅਧਿਕਾਰੀਆਂ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਹੀ ਸਾਫ਼ ਇਨਕਾਰ ਕਰ ਦਿੱਤਾ ਹੈ। ਮਾਮਲਾ ਹੰਬਰਾ ਰੋਡ ਤੋਂ ਸਾਹਮਣੇ ਮਾਮਲਾ ਹੰਬੜਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਨਗਰ ਨਿਗਮ ਕਰਮਚਾਰੀਆਂ ਦੇ ਵੱਲੋਂ ਇੱਕ ਰੇਹੜੀ ਚੁੱਕ ਲਈ ਜਾਂਦੀ ਹੈ। ਇਸ ਤੋਂ ਬਾਅਦ ਇਹ ਸਾਰਾ ਵਿਵਾਦ ਸ਼ੁਰੂ ਹੁੰਦਾ ਹੈ। ਪਰਿਵਾਰ ਹੁਣ ਇੱਥੇ ਗੰਭੀਰ ਇਲਜ਼ਾਮ ਲਗਾ ਰਿਹਾ, ਉਧਰ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਹੋ ਰਹੇ ਨੇ।
ਹਾਂ।
ਉਹ ਰੇੜੀ ਲਾਹਣ ਲੱਗੇ ਸੀ।
ਅੱਛਾ।
ਆਹ ਬੰਦੇ ਨੇ ਉਲਟਾ ਉਹਦੇ ਤੋਂ ਦੋ ਹਜ਼ਾਰ ਰੁਪਇਆ ਲੈ ਕੇ ਤੇ ਕਹਿੰਦਾ ਲੈ ਜਾਓ ਸਾਰਾ ਕੁਝ।
ਅੱਛਾ ਜੀ।
ਹਾਂ, ਉਹਨਾਂ ਨੇ ਰੇੜੀ ਚੋਂ ਪੰਜ ਹਜ਼ਾਰ ਰੁਪਇਆ ਕੱਢਿਆ
ਉਹਨਾਂ ਨੂੰ ਇਹ ਨਹੀਂ ਕੀਤਾ, ਪੰਜ ਹਜ਼ਾਰ ਰੁਪਇਆ ਸਾਡਾ ਰੇੜੀ 'ਚ ਪਿਆ।
ਉਹਨਾਂ ਨੇ ਪੰਜ ਹਜ਼ਾਰ ਕੱਢਿਆ, ਦੋ ਹਜ਼ਾਰ
ਅਸੀਂ ਪੈਸੇ ਦੁਕਾਨ ਲਾ ਕੇ ਘਰੇ ਗਏ, ਹੁਣ ਸਭ ਕੁਝ ਚੱਕ ਕੇ ਲੈ ਗਏ, ਇਹ ਚੁਕਵਾਈ ਜਾਂਦੇ ਪੁਲਿਸ ਵਾਲੇ ਨੇ।
ਠੀਕ ਹੈ।
ਕਿਉਂਕਿ ਬੰਦਾ ਕਮਾ ਕੇ ਖਾਂਦਾ ਨਾ, ਇਹ ਮੁਲਾਜ਼ਮ ਬੰਦੇ ਕਹਿੰਦੇ ਚੋਰੀ ਕਰੋ, ਕਮਾ ਕੇ ਨਾ ਖਾਓ। ਪੁਲਿਸ ਵਾਲੀ ਏਦਾਂ ਦੀ ਪੁਲਿਸ ਆ।
ਉਹ ਨਾਲ ਸਾਰਾ
ਪੰਜਾਬ ਪੁਲਿਸ ਮੁਰਦਾਬਾਦ ਹੈ।
ਤੁਹਾ- ਤੁਹਾਡੇ ਤੁਹਾਡੇ ਕੋਲ ਪ੍ਰੂਫ ਹੈਗਾ ਕਿ ਜਿਹੜੇ ਉਹਨਾਂ ਨੇ ਦੋ ਹਜ਼ਾਰ ਰੁਪਏ ਲਿੱਤਾ?
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ ਰਹੇਗੀ।
ਉਹ ਇੱਕ ਇਹਨੇ ਲਿਆ ਬੰਦੇ ਨੇ।
ਅੱਛਾ ਜੀ।
ਮੇਰੇ ਸਾਹਮਣੇ ਫੜਾਇਆ ਇਹਨੂੰ ਦੋ ਹਜ਼ਾਰ ਰੁਪਇਆ।
ਨਹੀਂ, ਦੋ ਹਜ਼ਾਰ ਉਹਨਾਂ ਕੋਲ ਕਿੱਥੋਂ ਆਇਆ ਸੀ?
ਅਸਾਂ ਸਾਡੇ ਦੋ ਪੰਜ ਹਜ਼ਾਰ ਰੇੜੀ ਚੋਂ ਕੱਢਿਆ ਹਾਂ।
ਰੇੜੀ 'ਚ ਪੈਸੇ ਕੱਢੇ, ਉਹ ਕਿੱਥੇ ਗਏ?
ਸਾਡੀ ਰੇਹੜੀ 'ਚ ਪੰਜ ਹਜ਼ਾਰ ਰੁਪਇਆ ਕੈਸ਼ ਪਿਆ ਸੀ, ਉਹ ਲੈ ਗਏ ਚੱਕ ਕੇ।
ਹਾਂ।
ਠੀਕ ਹੈ।
ਸਾਨੂੰ ਰੇਹੜੀ ਦਵਾ ਸਕਦਾ ਸੀ, ਇਹਨੇ ਜਾਣ ਕੇ ਰੇਹੜੀ ਚਕਵਾਈ ਸਾਡੀ।
ਆਹੋ, ਆ ਦੇਖਾ।
ਅੱਜ ਕੀ ਹੋਇਆ ਇੱਥੇ?
ਅਸੀਂ ਨਾਕਾ ਲੱਗਾ ਸੀਗਾ।
ਹਾਂਜੀ।
ਦੱਸਿਆ ਕਹਿੰਦੇ ਝਗੜਾ ਚੱਲਦਾ, ਝਗੜਾ ਹੋਣ ਡਿਆ ਇੱਥੇ।
ਅੱਛਾ ਜੀ।
ਉਹ ਕਹਿੰਦੇ ਕਾਰਪੋਰੇਸ਼ਨ ਦੇ ਬੰਦੇ ਸੀਗੇ।
ਅੱਛਾ ਜੀ।
ਉਹਨਾਂ ਨਾਲ ਝਗੜਾ ਹੋ ਰਿਹਾ ਸੀਗਾ।
ਹਾਂਜੀ।
ਝਗੜਾ ਮੁਕਾ ਕੇ ਚਾਲੂ ਕੀਤੀ, ਟ੍ਰੈਫਿਕ ਚਾਲੂ ਕਰ ਦਿੱਤੀ।
ਤੇ ਉਹ ਕੀ ਹੋਇਆ ਕਿ ਝਗੜਾ ਕਿਹੜੀ ਗੱਲ ਤੋਂ ਹੋਇਆ ਜੀ?
ਉਹ ਝਗੜਾ ਪਰੇ ਕਾਹਤੋਂ ਹੋਇਆ? ਜਿਹੜੀ ਲੈ ਗਏ ਨਹੀਂ ਲੈ ਗਏ।
ਆ ਉਹ ਕਹਿੰਦੇ ਸਾਡੀ ਰੇਹੜੀ ਸੀਗੀ, ਕਹਿੰਦੇ ਉਹ ਮੁਲਾਜ਼ਮ ਨਹੀਂ ਸੀਗੇ, ਉਹ ਤਾਂ ਹੋਰ ਸੀਗੇ ਕੋਈ।
ਉਹ ਕਾਰਪੋਰੇਸ਼ਨ ਦੇ ਬੰਦੇ ਆ ਉਹ।
ਉਹ ਕਾਰਪੋਰੇਸ਼ਨ ਦੇ ਬੰਦੇ ਸੀਗੇ।
ਸਰ, ਉਹਨਾਂ ਦਾ ਕਹਿਣਾ ਕਿ ਸਾਡਾ ਪੰਜ ਹਜ਼ਾਰ ਰੁਪਏ ਵੀ ਲੈ ਗਏ ਨੇ।
ਇਹਦੇ ਬਾਰੇ ਕੋਈ ਕੋਈ ਮਾਲੂਮ ਨਹੀਂ ਹੈ।
ਅੱਛਾ ਜੀ, ਪਰ ਅ, ਤੁਹਾਡੇ ਸਾਹਮਣੇ ਜਿਹੜੇ ਕਾਰਪੋਰੇਸ਼ਨ ਵਾਲੇ ਅਕਸਰ
ਆਪਾਂ ਲੜਾਈ ਲੜਾਈ ਮੁਕਾਈ ਆ ਤਾਂ ਟ੍ਰੈਫਿਕ ਨੂੰ ਬਹਾਲ ਕੀਤਾ।
ਸਰ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕਾਰਪੋਰੇਸ਼ਨ ਵਾਲੇ ਗੁੰਡਾਗਰਦੀ ਕਰ ਸਕਦੇ ਇਦਾਂ ਤਾਂ? ਪਰ ਤੁਹਾਡੇ ਸਾਹਮਣੇ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਕੀਤੀ ਗਈ ਰੇਹੜੀ
ਹੋਇਆ, ਉਹ ਜਿਹੜੇ ਰੇਹੜੀ ਵਾਲੇ ਧੱਕਾ ਮੁੱਕੀ ਕਰਦੇ ਆ, ਉਹ ਜੋ ਕਾਰਪੋਰੇਸ਼ਨ ਕਾਰਵਾਈ ਆ ਉਹ ਤਾਂ ਕੰਮ ਕਰਦੇ ਕਰਨਗੇ।
ਜੀ, ਉਹਨਾਂ ਦਾ ਕਹਿਣਾ ਕਿ ਕੱਲੀ ਸਾਡੀ ਰੇਹੜੀ ਨੂੰ ਹੱਥ ਪਾਇਆ, ਹੋਰ ਕਿਸੇ ਰੇਹੜੀ ਨੂੰ ਨਹੀਂ ਹੱਥ ਪਾਇਆ।
ਇਹਦੇ ਬਾਰੇ ਕਾਰ ਕਾਰ ਉਹ ਆਪੂ ਜਵਾਬ ਦੇ ਸਕਦੇ, ਨਹੀਂ ਦੇ।
ਠੀਕ।